ਮੇਲਾ ਜੀ ਕਰਵਾਇਆ ਜਾ ਰਿਹਾ ਸਾਡੇ ਵੱਲੋਂ ਹਰ ਸਾਲ ਦੀ ਤਰ੍ਹਾਂ, ਤੇਰਾਂ ਸਾਲ ਹੋ ਗਏ ਸਾਨੂੰ ਮੇਲਾ ਕਰਵਾਉਂਦੇ ਆ। ਤੇਰਾਂ ਤਰੀਕ ਨੂੰ ਬੱਚਿਆਂ ਦੇ ਮੈਚ ਆ ਜੀ ਪੈਂਹਠ ਕਿਲੋ ਦੇ। ਉਸ ਤੋਂ ਬਾਅਦ ਚੌਦਾਂ ਨੂੰ ਕਲੱਬਾਂ ਦੇ ਮੈਚ ਆ ਜੀ, ਉਹ ਬਜ਼ੁਰਗਾਂ ਦੇ ਮੈਚ ਆ ਜੀ। ਪੰਦਰਾਂ ਤਰੀਕ ਨੂੰ ਸਾਡਾ ਸ਼ਾਮ ਨੂੰ ਖੁੱਲ੍ਹਾ ਅਖਾੜਾ ਜੀ ਬੱਬੂ ਮਾਨ ਸਾਹਿਬ ਦਾ, ਤੇ ਛੇ ਵਜੇ ਉਹਨਾਂ ਦਾ ਅਖਾੜਾ ਸਟਾਰਟ ਹੋਊਗਾ ਜੀ। ਬਾਕੀ
ਚੀਫ ਗੈਸਟ ਕਿਹੜੇ ਕਿਹੜੇ ਆ ਰਹੇ?
ਚੀਫ ਗੈਸਟ ਸਾਡੇ ਕੋਲ ਜੀ ਮੇਰਾ ਭਰਾ ਵਾ ਜੀ, ਐਮਐਲਏ ਸ਼ੈਰੀ ਕਲਸੀ ਜੀ ਬਟਾਲਾ ਤੋਂ, ਉਹ ਆ ਰਹੇ।
ਨੌਜਵਾਨਾਂ ਨੂੰ ਕੀ ਅਪੀਲ ਹੈਗੀ ਆ ਇਸ ਤਰ੍ਹਾਂ ਜਿਹੜੇ ਮੇਲੇ 'ਚ ਹਿੱਸਾ ਲੈਣਾ ਚਾਹੀਦਾ?
ਬਿਲਕੁਲ ਜੀ, ਲੈਣਾ ਚਾਹੀਦਾ, ਨਸ਼ਿਆਂ ਨੂੰ ਛੱਡ ਕੇ ਅਗਾੜੀ ਖੇਡਾਂ ਨਾਲ ਜੋੜਨਾ ਚਾਹੀਦਾ ਜੀ ਬੱਚਿਆਂ ਨੂੰ।
ਬੱਬੂ ਮਾਨ ਦਾ ਅਖਾੜਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਬੱਬੂ ਮਾਨ ਸਾਹਿਬ ਦਾ ਅਖਾੜਾ ਆਊਗਾ ਛੇ ਵਜੇ ਸਟਾਰਟ ਹੋਊਗਾ ਜੀ ਸਾਡੇ ਕੋਲ ਇੱਥੇ, ਉਹ ਪਹੁੰਚ ਜਾਣਗੇ, ਸਟਾਰਟਿੰਗ ਛੇ ਵਜੇ ਹੈ ਜੀ। ਸਿਕਿਉਰਿਟੀ ਲੈ ਕੇ ਐਸਐਸਪੀ ਸਾਹਿਬ ਨੂੰ ਆਪਾਂ ਬੇਨਤੀ ਕਰ ਰਹੇ ਹਾਂ, ਡੀ ਸਾਹਿਬ ਨੂੰ ਬੇਨਤੀ ਕੀਤੀ ਹੈ ਜੀ, ਉਹਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾਣਗੇ ਜੀ। ਜਗ੍ਹਾ ਦਾ ਅਰੇਂਜਮੈਂਟ ਸਾਡੇ ਕੋਲ ਚਾਰ ਤੋਂ ਪੰਜ ਏਕੜ ਜਗ੍ਹਾ ਜੀ ਇਹ, ਤੇ ਵਧੀਆ ਅਰੇਂਜਮੈਂਟ ਕੀਤਾ ਜਾਊ। ਪਾਰਕਿੰਗ ਸਾਰੀ ਬਾਹਰ ਕੀਤੀ ਹੈ ਜੀ, ਪਿੰਡ ਦੇ ਬਾਹਰ-ਬਾਹਰ, ਜਿੱਦਾਂ ਸਾਡੇ ਕੋਲ ਦੋ ਦੋ ਤਿੰਨ ਤਿੰਨ ਕਿੱਲਿਆਂ ਦੀ ਹਰ ਸਾਈਡ ਤੇ ਪਾਰਕਿੰਗ ਆ, ਬਾਹਰ-ਬਾਹਰ ਪਾਰਕਿੰਗ ਹੋ ਜੂਗੀ। ਬੇਨਤੀ ਇਹ ਹੈ ਜੀ, ਸਾਰੇ ਪਿਆਰ ਨਾਲ ਆਓ ਜੀ, ਰਲ ਕੇ ਆਪਾਂ ਉਹਨਾਂ ਦਾ ਸ਼ੋਅ ਵੇਖੀਏ ਜੀ। ਤੇ ਜਿਹੜਾ ਗੱਡੀਆਂ ਬਾਹਰ ਆਪਾਂ ਅਰੇਂਜਮੈਂਟ ਕੀਤਾ, ਉਹ ਬਾਹਰ ਬਾਹਰ ਲੱਗ ਜਾਣ ਗੱਡੀਆਂ, ਤੇ ਇਹ ਅਰੇਂਜਮੈਂਟ।